ਸਿਸਟਰ ਜੀ, ਕੀ ਨਾਮ ਹੈ ਤੁਹਾਡਾ? ਹਾਂਜੀ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ? ਸਿਸਟਰ ਜੀ, ਤੁਸੀਂ ਆਪਣੀ ਗਵਾਹੀ ਤੇ ਇਸ ਤਰ੍ਹਾਂ ਲਿਖਿਆ ਕਿ ਨੌ ਸਾਲ ਤੋਂ ਤੁਸੀਂ ਬਿਮਾਰ ਰਹਿੰਦੇ ਸੀ। ਤੁਸੀਂ ਆਪਣੀ ਗਵਾਹੀ ਵਿੱਚ ਦੱਸਦੇ ਹੋ ਕਿ ਜਦੋਂ ਕਿਤੇ ਵੀ ਤੁਸੀਂ ਦੂਰੋਂ ਵੀ ਸੀਵਾ ਦੇਖ ਲੈਂਦੇ ਸੀਗੇ ਤੇ ਤੁਹਾਨੂੰ ਉਲਟੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਸੀ। ਸਿਸਟਰ ਜੀ, ਤੁਸੀਂ ਆਪਣੀ ਗਵਾਹੀ ਤੇ ਦੱਸੋ ਕਲੀਸਿਆ ਨੂੰ ਕਿ ਤੁਹਾਨੂੰ ਕੀ- ਕਿਸ ਤਰ੍ਹਾਂ ਦੀ ਦਿੱਕਤ ਆਉਂਦੀ ਸੀਗੀ?
ਮੈਂ ਜਦੋਂ ਵੀ ਭਵਨ ਜਾਣਾ, ਜਿੱਦਾਂ ਮੈਂ ਹੋਰ ਪਾਸੇ ਜਾਂਦੀ ਸੀਗੀ ਤੇ ਮੈਂ ਜ਼ਰੂਰ ਜਾਂਦੀ ਸੀ ਭਵਨ ਦੇ ਵਿੱਚ, ਪਰ ਮੈਨੂੰ ਸ਼ਿਫਾ ਨਹੀਂ ਮਿਲਦੀ ਸੀਗੀ।
ਜੀ। ਜੀ।
ਪਰ ਮੈਨੂੰ ਜਿੱਥੇ ਮੈਨੂੰ ਖਾਬ ਦੇ ਦੁਆਰਾ ਮੈਨੂੰ ਆ ਭਵਨ ਦਰਸ਼ਨ ਖੁਦਾ ਨੇ ਦਿੱਤਾ ਸੀਗਾ, ਔਰ ਮੈਂ ਆਪਣੇ ਪਤੀ ਨੂੰ ਕਿਹਾ ਸੀ ਕਿ ਇੱਥੇ ਲਾਗੇ ਕੋਈ ਚਰਚ ਹੈਗੀ ਹੈ ਤਾਂ ਮੈਨੂੰ ਦੱਸੋ। ਉਹਨਾਂ ਨੇ ਮੈਨੂੰ ਜਦੋਂ ਸ਼ਨੀਵਾਰ ਦੇ ਦਿਨ ਦੱਸਿਆ ਸੀ ਕਿ ਇੱਥੇ ਲਾਗੇ ਸਰਾਂ ਤੇ ਹੈਗੀ ਆ।
ਜੀ।
ਤੇ ਮੈਂ ਜਿੱਦਣ ਸੰਡੇ ਨੂੰ ਪਹਿਲੇ ਹੀ ਦਿਨ ਮੈਂ ਇੱਧਰ ਆਈ ਸੀਗੀ, ਔਰ ਜਿੱਦਾਂ ਹੀ ਮੈਂ ਇੱਥੇ ਪੈਰ ਰੱਖਿਆ ਔਰ ਮੈਨੂੰ ਇਦਾਂ ਲੱਗਾ ਕਿ ਕੁਛ ਤਾਂ ਚਮਤਕਾਰ ਹੈ ਇਸ ਜਗ੍ਹਾ ਤੇ। ਜਿਹੜੇ ਮੇਰੇ ਪੈਰ ਕੰਬਣ ਲੱਗ ਗਏ ਸੀ, ਮੇਰਾ ਸਰੀਰ ਪੂਰਾ ਕੰਬਣ ਲੱਗ ਗਿਆ ਸੀਗਾ। ਔਰ ਜਦੋਂ ਪ੍ਰੇਅਰ ਹੁੰਦੀ ਪਈ ਸੀ, ਆਰਾਧਨਾ ਹੁੰਦੀ ਪਈ ਸੀਗੀ, ਔਰ ਮੈਂ ਬਾਰ-ਬਾਰ ਜਿੱਦਾਂ ਖੜੀ ਹੋ ਰਹੀ ਸੀ ਪਰ ਮੈਂ ਡਿੱਗਦੀ ਜਾਂਦੀ ਸੀਗੀ, ਔਰ ਮੇਰੀਆਂ ਅੱਖਾਂ ਵਿੱਚ ਹਨੇਰ ਆਉਣਾ ਸ਼ੁਰੂ ਹੋ ਗਿਆ। ਔਰ ਜਿੱਦਣ ਤੋਂ ਮੈਂ ਪਹਿਲੇ ਦਿਨ ਇੱਥੋਂ ਗਈ ਹਾਂ ਆਰਾਧਨਾ ਕਰਕੇ, ਖੁਦਾ ਦੇ ਦਾਸ ਨੇ ਜੋ ਬਚਨ ਕ- ਕੀਤੇ ਔਰ ਜੋ ਉਹਨਾਂ ਨੇ ਗਵਾਹੀਆਂ ਸੁਣੀਆਂ ਮੈਂ ਦਿੱਤੀਆਂ, ਔਰ ਪਰਮੇਸ਼ਵਰ ਦੇ ਨਾਲ ਜੋ ਪਰਮੇਸ਼ਵਰ ਦੇ ਦਾਸ ਨੇ ਜਿੱਦਾਂ ਦੀਆਂ ਸ਼ਿਫਾਵਾਂ ਦੇ ਲਈ ਵਰਡ ਬੋਲ ਰਹੇ ਸੀ, ਮੈਂ ਰਿਸੀਵ ਕੀਤੇ। ਮੈਂ ਉਸ ਰਿਸੀਵ ਕਰਨ ਤੋਂ ਬਾਅਦ ਮੈਂ ਬਹੁਤ ਜ਼ੋਰ ਦੀ ਇੱਥੇ ਪਿੱਛੇ ਡਿੱਗੀ ਔਰ ਮੇਰੇ ਪੈਰ ਮੁੜੇ। ਜਦੋਂ ਮੈਂ ਘਰ ਗਈ, ਮੈਂ ਬਹੁਤ ਜ਼ਿਆਦਾ ਆਪਣੇ ਆਪ ਨੂੰ ਆਨੰਦਿਤ ਫੀਲ ਕੀਤਾ।
ਸਿਸਟਰ ਜੀ, ਤੁਸੀਂ ਆਪਣੀ ਗਵਾਹੀ ਤੇ ਲਿਖਿਆ ਕਿ ਜਦੋਂ ਤੁਸੀਂ ਆਪਣੇ ਘਰੇ ਰਹਿੰਦੇ ਸੀਗੇ, ਤੁਹਾਨੂੰ ਇਦਾਂ ਲੱਗਦਾ ਸੀ ਮੇਰਾ ਸਰੀਰ ਦੇ ਉੱਤੇ ਕੋਈ ਬੋਝ ਹੈ, ਜਿੱਦਾਂ ਮੇਰੇ ਨਾਲ ਕੋਈ ਚੱਲਦਾ ਫਿਰਦਾ ਹੈ।
ਹਾਂਜੀ। ਹਾਂਜੀ।
ਤੁਸੀਂ ਆਪਣੀ ਗਵਾਹੀ 'ਚ ਇਹ ਵੀ ਲਿਖਿਆ ਕਿ ਜਦੋਂ ਤੁਸੀਂ ਆਪਣੇ ਘਰ ਤੋਂ ਕਦੋਂ ਬਾਹਰ ਜਾਂਦੇ ਸੀਗੇ ਤੇ ਜਦੋਂ ਤੁਸੀਂ ਆਪਣੇ ਘਰ ਵਾਪਸ ਪਰਤਦੇ ਸੀ, ਤੁਹਾਡੇ ਘਰ ਦੇ ਬਾਹਰ ਗੇਟ ਦੇ ਮੂਹਰੇ ਖੂਨ ਦੇ ਛਿੱਟੇ ਪਏ ਹੁੰਦੇ ਸੀ, ਹੱਡੀਆਂ ਪਈਆਂ ਹੁੰਦੀਆਂ ਸੀ।
ਹਾਂਜੀ ਸਰ ਜੀ, ਇਹ ਵੀ ਬਹੁਤ ਜ਼ਰੂਰੀ ਗੱਲ ਆ ਕਿ ਜਦੋਂ ਵੀ ਮੈਂ ਘਰ ਚਰਚ ਤੋਂ ਜਾਂ ਕਿਸੇ ਵੀ ਜਗ੍ਹਾ ਤੋਂ ਮੈਂ ਆਪਣੇ ਘਰ ਵਿੱਚ ਵਾਪਸ ਜਾਣਾ ਤਾਂ ਜ਼ਰੂਰ ਇਦਾਂ ਦਾ ਕੋਈ ਹਰਕਤ ਹੁੰਦੀ ਸੀਗੀ ਘਰ ਦੇ ਵਿੱਚ। ਕਈ ਇਦਾਂ ਦੇ ਟੂਣੇ ਹੋ ਜਾਂਦੇ ਸੀਗੇ ਔਰ ਕਈ ਹੱਡੀਆਂ ਇਦਾਂ ਦੀਆਂ, ਜਿੱਦਾਂ ਸੀਵੇ ਦੇ ਵਿੱਚ ਬਲਦੀ ਹੋਈ ਹੱਡੀ ਸਾਡੇ ਘਰ ਵਿੱਚ ਹੁੰਦੀ ਸੀਗੀ, ਪਰ ਉਹਦੇ ਨਾਲ ਜਿੱਦਾਂ ਸਾਨੂੰ ਜਿੱਦਾਂ ਹੁੰਦੀ ਸੀਗੀ, ਪਰ ਨੁਕਸਾਨ ਵੀ ਬਹੁਤ ਜ਼ਿਆਦਾ ਮਹਿਸੂਸ ਹੁੰਦਾ ਸੀ ਕਿ ਮੇਰੇ ਅੰਦਰ ਆਪਣੇ ਆਪ ਤੇ ਕੋਈ ਜਿੱਦਾਂ ਬਹੁਤ ਜ਼ਿਆਦਾ ਇਦਾਂ ਦੀਆਂ ਚੀਜ਼ਾਂ ਨੂੰ ਕਰ ਰਿਹਾ ਆ।
ਜੀ।
ਪਰ ਮੈਂ ਸ- ਜਿਸ ਦਿਨ ਤੋਂ ਇੱਥੇ ਜੁੜੀ ਆ, ਉਹਦੇ ਵਿੱਚ ਨਾ ਹੀ ਕੋਈ ਟੂਣਾ ਹੋਇਆ, ਨਾ ਮੈਨੂੰ ਉਲਟੀ ਆਈ, ਨਾ ਮੈਨੂੰ ਸੀਵਾ ਦੇਖ ਕੇ ਕੋਈ ਉਲਟੀ ਆਉਂਦੀ ਆ। ਮੈਂ ਜਿੱਥੋਂ ਦੀ ਮੰਗ ਸੰਤ ਜੀ, ਬਹੁਤ ਵੱਡੀ ਗਵਾਹੀ ਆ ਮੇਰੀ ਜ਼ਿੰਦਗੀ 'ਚ ਕਿ ਮੈਂ ਕਿਤੇ ਸਫ਼ਰ ਨਹੀਂ ਕਰ ਸਕਦੀ ਸੀਗੀ।
ਜੀ।
ਇਹ ਮੇਰੀ ਪੂਰੀ ਫੈਮਿਲੀ ਗਵਾਹ ਆ। ਜੇ ਮੈਂ ਖਾਣਾ ਵੀ ਖਾਂਦੀ ਸੀ ਤੇ ਮੈਂ ਹੱਥ ਪਾ ਕੇ ਖਾਣਾ ਬਾਹਰ ਕੱਢ ਦਿੰਦੀ ਸੀਗੀ ਕਿ ਮੈਨੂੰ ਲੱਗਦਾ ਸੀ ਕਿ ਮੈਂ ਮਰ ਜਾਣਾ ਹੈ ਜੇ ਮੈਂ ਖਾ- ਅੰਦਰ ਖਾਣਾ ਰਹਿ ਗਿਆ ਤਾਂ।
ਜੀ।
ਸੰਤ ਜੀ, ਦੋ ਮਹੀਨੇ ਹੋ ਗਏ ਆ, ਮੇਰੇ ਵਿੱਚ ਕੋਈ ਡਰ ਨਹੀਂ ਆ। ਮੈਂ ਸਫ਼ਰ ਵੀ ਕੀਤਾ ਕਿ ਜਦੋਂ ਇੱਥੇ ਇੱਕ ਤਰੀਕ ਦੇ ਵਿੱਚ ਜਦੋਂ ਸੰਘ ਨਿਕਲਦਾ ਪਿਆ ਸੀਗਾ ਤੇ ਮੇਰੀ ਬੇਟੀ ਦੀ ਛੁੱਟੀ ਸੀਗੀ, ਤੇ ਮੈਂ ਨਾ ਮੇਰੀ ਬੇਟੀ ਕਹਿੰਦੀ ਕਿ ਮੈਂ ਨਾਨੀ ਕੇ ਜਾਣਾ, ਮੈਂ ਕਿ ਮੈਂ ਸਫ਼ਰ ਇਕੱਲੀ ਨਹੀਂ ਕਰ ਸਕਦੀ।
ਜੀ।
ਸੰਤ ਜੀ, ਅਸੀਂ ਖੁਦਾ ਦੀ ਮਰਜ਼ੀ ਹੋਈ ਕਿ ਜਿੱਦਾਂ ਅੱਗੇ ਜਾ ਕੇ ਬੱਸ ਨਾਲ ਜਿੱਦਾਂ ਵਿੱਚ ਦੀ ਨਿਕਲ ਕੇ ਦਸੂਏ, ਮੁਕੇਰੀਆਂ ਆ ਸਾਰੇ ਸ਼ਹਿਰਾਂ ਦੇ ਵਿੱਚ ਘੁੰਮੀ। ਮੈਂ ਤਿੰਨ ਸਾਢੇ ਤਿੰਨ ਦਸ ਘੰਟੇ ਦਾ ਸਫ਼ਰ ਕੀਤਾ। ਇਹ ਪਹਿਲੀ ਵਾਰ ਮੇਰੀ ਜ਼ਿੰਦਗੀ 'ਚ ਇਦਾਂ ਹੋਇਆ ਕਿ ਮੈਨੂੰ ਡਰ ਨਹੀਂ ਲੱਗਾ ਬਿਲਕੁਲ।
ਹਾਲੇਲੂਇਆ।
ਤਾਰੀਫ ਕਰਾਂਗੇ ਜ਼ੋਰਦਾਰ ਜ਼ਿੰਦਾ ਤਾੜੀ ਨਾਲ। ਸਿਸਟਰ ਜੀ, ਤੁਸੀਂ ਇਹ ਵੀ ਲਿਖਿਆ ਕਿ ਤੁਸੀਂ ਹਰ ਸਮੇਂ ਪਰੇਸ਼ਾਨ ਰਹਿੰਦੇ ਸੀ ਔਰ ਤੁਸੀਂ ਆਪਣੇ ਘਰ ਦੇ ਕਿਸੇ ਨਾਲ ਗੱਲਬਾਤ ਨਹੀਂ ਕਰਦੇ ਸੀ ਇਸ ਮੈਟਰ ਬਾਰੇ।
ਹਾਂਜੀ। ਜਦੋਂ ਮੈਂ ਆਪਣੀਆਂ, ਜਿੱਦਾਂ ਮੇਰੀਆਂ ਭਾਬੀਆਂ ਜੀ ਆਈਆਂ, ਮੇਰੇ ਮੰਮਾ ਆਏ ਆ, ਮੈਂ ਕੋਈ ਗੱਲ ਕਰਨੀ, ਮੇਰਾ ਦਿਲ ਭਰ ਜਾਣਾ, ਇੱਦਾਂ ਲੱਗਣਾ ਕਿ ਪਤਾ ਨਹੀਂ ਮੇਰੇ ਅੰਦਰ ਕੀ ਬੋਝ ਆ। ਮੈਂ ਮੈਰਿਜ ਦੇ ਵਿੱਚ ਖੁਸ਼ ਹਾਂ, ਬੱਚਿਆਂ ਦੇ ਵਿੱਚ ਖੁਸ਼ ਹਾਂ, ਘਰਬਾਰੀ ਵਿੱਚ ਸਭ ਕੁਝ ਮੇਰੇ ਤੋਂ ਵਧੀਆ, ਪਰ ਮੇਰੀ ਜ਼ਿੰਦਗੀ ਵਿੱਚ ਸਕੂਨ ਨਹੀਂ ਆ।
ਆਨੰਦ ਨਹੀਂ ਸੀ।
ਹਾਂਜੀ।
ਓ thank you Jesus. ਜਦੋਂ ਖੁਦਾ ਦੇ ਦਾਸ ਪ੍ਰੋਫੈਟਿਕ ਵਰਡ ਬੋਲ ਰਹੇ ਸੀ ਤੇ ਜਦੋਂ ਤੁਸੀਂ ਰਿਸੀਵ ਕੀਤਾ ਤੇ ਤੁਹਾਨੂੰ ਉਸ ਸਮੇਂ ਕਿਹੋ ਜਿਹਾ ਮਹਿਸੂਸ ਹੋਇਆ?
ਅੰਦਰ ਮੈਨੂੰ ਇੱਦਾਂ ਲੱਗਾ ਕਿ ਮਤਲਬ ਮੈਂ ਬਿਲਕੁਲ ਖਾਲੀ ਹੋ ਚੁੱਕੀ ਹਾਂ। ਹੁਣ ਮੈਂ ਸੰਤ ਜੀ ਬਹੁਤ ਵਧੀਆ ਆਪਣੇ ਘਰ 'ਚ ਕੰਮ ਕਰ ਰਹੀ ਹਾਂ, ਰਹਿ ਰਹੀ ਹਾਂ, ਖੁਦਾ ਦੀ ਆਰਾਧਨਾ ਕਰਦੀ ਹਾਂ ਔਰ ਇੰਨੀ ਜ਼ਿਆਦਾ ਆਰਾਧਨਾ ਕਰਦੀ ਹਾਂ ਕਿ ਕਈ ਵੇਲੇ ਅਸੀਂ ਨੱਚਣ ਵੀ ਲੱਗ ਜਾਂਦੇ ਹਾਂ। ਅਸੀਂ ਘਰ ਵੀ ਆਪਣੀ ਪਰਮੇਸ਼ਵਰ ਦੀ ਜਦੋਂ ਸ਼ਬਦ ਲਾਉਣੇ ਆ, ਅਸੀਂ ਨੱਚਣ ਲੱਗ ਜਾਣਾ।
ਓ thank you Jesus.
ਮੈਂ ਤਾਂ ਮੇਰੀ ਬੇਟੀ ਨਾਲ, ਮੈਂ ਕਦੀ ਆਪਣੀ ਬੇਟੀ ਨੂੰ ਪਿਆਰ ਨਹੀਂ ਕੀਤਾ ਸੀ ਸੰਤ ਜੀ, ਕਿਉਂਕਿ ਜਦੋਂ ਮੈਂ ਨਾ ਮੇਰੇ ਦਿਲ ਤੇ ਇੱਦਾਂ ਹੁੰਦਾ ਸੀ ਕਿ ਬਾਰ-ਬਾਰ ਬੋਲਦੀ ਰਹਿੰਦੀ ਆ, ਮੈਂ ਕਿ ਮੈਨੂੰ ਖਿੱਝ ਚੜ੍ਹਦੀ ਸੀਗੀ ਕਿ ਬਾਰ-ਬਾਰ ਮੇਰੇ ਨਾਲ ਜਿੱਦਾਂ ਬਹੁਤ ਜ਼ਿਆਦਾ ਬੋਲਦੀ ਆ ਇਹ, ਤੇ ਮੈਂ ਇਹਨਾਂ ਨੂੰ ਵੀ ਘੱਟ ਬੋਲਣਾ ਤੇ ਆਪਣੇ ਆਪ 'ਚ ਹੀ ਮੈਂ ਜ਼ਿਆਦਾ ਰਹਿਣਾ, ਜ਼ਿਆਦਾ ਕੁਛ ਕਹਿਣਾ ਤਾਂ ਮੇਰੇ ਦਿਲ ਨੂੰ ਇੱਦਾਂ ਲੱਗਣਾ ਕਿ ਮੈਨੂੰ ਬਹੁਤ ਜ਼ਿਆਦਾ ਬੋਝ ਆ ਜਾਂ ਮੈਨੂੰ ਇਹਨਾਂ ਨੇ ਕਾਹਤੇ ਮੈਨੂੰ ਇੱਦਾਂ ਬੋਲਿਆ।
ਜੀ ਜੀ।
ਮੈਂ ਹਰ ਗੱਲ 'ਤੇ ਰੋਣਾ ਸ਼ੁਰੂ ਕੀਤਾ, ਪਰ ਜਦੋਂ ਦੀ ਮੈਂ ਇੱਥੇ ਜੁੜੀ ਹਾਂ ਮੈਨੂੰ ਕੋਈ ਰੋਣਾ ਨਹੀਂ ਆਇਆ। ਮੈਂ ਇੰਨੀ ਜ਼ਿਆਦਾ ਆਰਾਧਨਾ ਕਰਦੀ ਹਾਂ, ਜਿੰਨੇ ਦਿਨ ਰੋਜ਼ੇ ਸ਼ੁਰੂ ਹੋਏ ਆ, ਅੱਜ ਵੀ ਮੈਂ ਰੋਜ਼ੇ ਦੇ ਵਿੱਚ ਆ, ਮੈਨੂੰ ਨਾ ਕਮਜ਼ੋਰੀ ਆ ਨਾ ਫੀਲ ਆ। ਮੈਂ ਡਾਕਟਰ ਦੀ ਦਵਾਈ ਨਹੀਂ ਖਾਂਦੀ ਜੀ।
ਤਾਰੀਫ ਕਰਾਂਗੇ ਜ਼ੋਰਦਾਰ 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 ਜ਼ਿੰਦਾ ਤਾੜੀ ਦੇ ਨਾਲ ਉਸ ਅਦਭੁਤ ਪਰਮੇਸ਼ਰ ਦਾ thanks ਕਰਾਂਗੇ। ਇਸ ਸਿਸਟਰ ਦੀ ਗਵਾਹੀ ਨੂੰ ਤੁਸੀਂ ਸੁਣਿਆ ਕਿ ਸਿਸਟਰ ਨੇ ਕਿਹਾ ਕਿ ਮੈਨੂੰ ਧਨ ਦੌਲਤ ਹੋਣ ਦੇ ਬਾਵਜੂਦ ਵੀ ਮੇਰੇ ਅੰਦਰ ਕੋਈ ਆਨੰਦ ਨਹੀਂ ਸੀ, ਪਰ ਖੁਦਾ ਦਾ ਕਲਾਮ ਕਹਿੰਦਾ ਹੈ ਸੱਚੀ ਸ਼ਾਂਤੀ ਔਰ ਸੱਚੀ ਤਸੱਲੀ ਪ੍ਰਭੂ ਯੀਸ਼ੂ ਮਸੀਹ ਕੋਲ ਹੈ। ਜਦੋਂ ਇਹ ਖੁਦਾ ਦੇ ਭਵਨ ਦੇ ਨਾਲ ਜੁੜੇ ਔਰ ਖੁਦਾ ਦੀ ਸਾਮਰਥ ਨੇ ਇਹਨਾਂ ਨੂੰ ਛੂਹਿਆ, ਜਦੋਂ ਖੁਦਾ ਦੇ ਦਾਸ ਪ੍ਰੋਫੈਟਿਕ ਵਰਡਸ ਬੋਲ ਰਹੇ ਸੀ, ਇਹਨਾਂ ਨੇ ਵਿਸ਼ਵਾਸ ਇਹਨਾਂ ਨੂੰ ਰਿਸੀਵ ਕੀਤਾ। ਸਿਸਟਰ ਜੀ, ਕਿੰਨੇ ਦਿਨ ਹੋ ਗਏ ਤੁਹਾਨੂੰ ਫ੍ਰੀ ਹੋਏ ਨੂੰ?
ਮੈਨੂੰ ਤਕਰੀਬਨ ਦੋ ਮਹੀਨੇ ਹੋ ਚੱਲੇ।
ਓ thank you Jesus. ਤਾਰੀਫ ਕਰਾਂਗੇ, ਆਪਣੇ ਹੱਥਾਂ ਨੂੰ ਉਠਾ ਕੇ ਉਸ ਸਵਰਗੀ ਪਿਤਾ ਦਾ thanks ਕਰਾਂਗੇ, ਧੰਨਵਾਦ ਕਰਾਂਗੇ। ਇਹ ਪਰਮੇਸ਼ਰ ਦੇ ਦਾਸ ਦਾ ਔਰ ਪ੍ਰਭੂ ਯੀਸ਼ੂ ਮਸੀਹ ਦਾ ਧੰਨਵਾਦ ਕਰਦੇ ਹਨ।